ਲੈ ਰਾਜੂ ਹੋਰ ਤੇਰੇ।
ਆ ਲਓ ਜੀ ਕਿਸਾਨ ਭਰਾਵੋ, ਦਿੱਲੀ ਦੀਆਂ ਉਹਨਾਂ ਸੰਗਤਾਂ ਵਾਸਤੇ ਜੋ ਰੋਜ਼ਾਨਾ ਕਿਸਾਨਾਂ ਦੀ ਸੇਵਾ ਦੇ ਵਿੱਚ ਦਿੱਲੀ ਮੋਰਚੇ ਦੇ ਵਿੱਚ ਦਿੱਲੀ ਤੋਂ ਸੰਗਤਾਂ ਸੇਵਾ ਕਰਨ ਆਉਂਦੀਆਂ ਹਨ। ਇਹ ਸਾਡੇ ਘਰ ਦੇ ਨਿੰਬੂ ਸਨ। ਅਸੀਂ ਸੋਚਿਆ ਵੀ ਇਹਨਾਂ ਨਿੰਬੂਆਂ ਨੂੰ ਦਿੱਲੀ ਦੀਆਂ ਉਹਨਾਂ ਸੰਗਤਾਂ ਦੇ ਵਿੱਚ ਵੰਡੀਏ ਜੋ ਦਿੱਲੀ ਦੀਆਂ ਸੰਗਤਾਂ ਰੋਜ਼ਾਨਾ ਉਸ ਲੰਗਰ ਦੇ ਵਿੱਚ ਜਾਂ ਕਿਸਾਨਾਂ ਲਈ ਜਰਾਬਾਂ, ਕੋਟੀਆਂ, ਸ਼ਾਲ ਅਤੇ ਹੇਠਲੇ ਗਰਮ ਕੱਪੜੇ ਵੰਡ ਕੇ ਜਾਂਦੀਆਂ ਹਨ, ਜਾਂ ਬਹੁਤ ਸਾਰੀਆਂ ਸੰਗਤਾਂ ਪ੍ਰਸ਼ਾਦੇ ਵੀ ਬਣਾ ਕੇ ਦਿੱਲੀ ਵਿੱਚੋਂ ਮੈਂ ਦੇਖਿਆ ਵੀ ਲਿਆਉਂਦੀਆਂ, ਜੋ ਕਿਸਾਨਾਂ ਨੂੰ ਛਕਾਉਂਦੀਆਂ ਹਨ।
ਨੂਣ ਪੈ ਗਿਆ ਪੁੱਤਰ? ਨੂਣ ਪੈ ਗਿਆ?
ਸੋ ਇਹ ਨਿੰਬੂਆਂ ਦਾ ਅਚਾਰ ਪੈ ਰਿਹਾ। ਸਾਡੀ ਸੋਚ ਹੈ ਵੀ ਇਸ ਅਚਾਰ ਨੂੰ ਉਸ ਦਿੱਲੀ ਦੀਆਂ ਸੰਗਤਾਂ ਵਿੱਚ ਵੰਡਿਆ ਜਾਵੇ ਜੋ ਰੋਜ਼ਾਨਾ ਉੱਥੇ ਕਿਸਾਨਾਂ ਦੀ ਸੇਵਾ ਕਰਨ ਆਉਂਦੀਆਂ ਹਨ।
ਅੱਧਾ ਪਾ ਦੇ।
ਸੋ ਇਹ ਤੁਹਾਡੇ ਸਾਹਮਣੇ ਹੈ। ਅੱਜ ਚੌਵੀ ਬਾਰਾਂ ਦੋ ਹਜ਼ਾਰ ਵੀਹ ਹੈ। ਕੱਲ੍ਹ ਨੂੰ ਅਸੀਂ ਇਹ ਉੱਥੇ ਪਹੁੰਚਦਾ ਕਰ ਦੇਣਾ ਅਤੇ ਕਿਲੋ ਕਿਲੋ ਦੀ ਪੈਕਿੰਗ ਦੇ ਵਿੱਚ ਪੈਕ ਕਰਕੇ ਉਹਨਾਂ ਸੰਗਤਾਂ ਦੇ ਲਈ ਇਹ ਅਸੀਂ ਹਾਜ਼ਰ ਕਰਨ ਦਾ ਯਤਨ ਕਰ ਰਹੇ ਹਾਂ।
ਹਲਦੀ ਪਾ ਰਾਜੂ। ਉਹ ਪਾ ਬੱਗੀ।
ਸੋ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਇਹ ਰਾਣੀ ਖੰਡ ਪਾ ਬਸ।